ਹੈਲੋ ਵਿਊਅਰਸ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਬਣਾਵਾਂਗੇ ਗੁੜ ਅਤੇ ਆਟੇ ਦੇ ਨਾਲ ਪੂੜੇ, ਜੋ ਕਿ ਸਾਵਣ ਮਹੀਨੇ ਦੀ ਸਪੈਸ਼ਲ ਡਿਸ਼ ਹੁੰਦੀ ਹੈ। ਆਪਾਂ ਪਹਿਲਾਂ ਵੀ ਮਾਲਪੂੜਿਆਂ ਦੀ ਇੱਕ ਵੀਡੀਓ ਅਪਲੋਡ ਕੀਤੀ ਹੈ, ਜੋ ਕਿ ਦੇਸੀ ਘੀ ਦੇ ਵਿੱਚ ਬਣਾਏ ਗਏ ਸੀ, ਬਟ ਅੱਜ ਆਪਾਂ ਸਰੋਂ ਦੇ ਤੇਲ ਦੇ ਨਾਲ ਬਣਾਵਾਂਗੇ। ਚਲੋ ਵਿਊਅਰਸ, ਹੁਣ ਆਪਾਂ ਆਪਣੀ ਰੈਸਿਪੀ ਨੂੰ ਸਟਾਰਟ ਕਰਦੇ ਹਾਂ, ਜਿਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਗੁੜ ਲੈਣਾ ਹੈ। ਗੁੜ ਨੂੰ ਪੀਸ ਕੇ ਆਪਾਂ ਨੇ ਚੰਗੀ ਤਰ੍ਹਾਂ ਨਾਲ ਪਾਣੀ ਦੇ ਵਿੱਚ ਘੋਲ ਲੈਣਾ ਹੈ। ਉਸ ਨੂੰ ਆਪਾਂ ਸਪੂਨ ਦੀ ਹੈਲਪ ਦੇ ਨਾਲ ਹਿਲਾਉਣਾ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਨਾਲ ਘੋਲਣਾ ਹੈ। ਜਦ ਤੱਕ ਕਿ ਉਹ ਨਹੀਂ ਘੁਲ ਜਾਂਦਾ, ਆਪਾਂ ਨੇ ਉਸ ਨੂੰ ਹਿਲਾਉਂਦੇ ਰਹਿਣਾ ਹੈ। ਇੱਥੇ ਹੁਣ ਆਪਣਾ ਗੁੜ ਚੰਗੀ ਤਰ੍ਹਾਂ ਨਾਲ ਘੁਲ ਚੁੱਕਿਆ ਹੈ। ਉਸ ਤੋਂ ਬਾਅਦ ਹੁਣ ਆਪਾਂ ਇੱਕ ਦੂਸਰੇ ਬਾਉਲ ਦੇ ਵਿੱਚ ਇਸ ਘੋਲ ਨੂੰ ਪੁਣ ਲਵਾਂਗੇ। ਚੰਗੀ ਤਰ੍ਹਾਂ ਨਾਲ ਪੁਣ ਲਵਾਂਗੇ ਤਾਂ ਕਿ ਇਸ ਦੇ ਵਿੱਚ ਕੋਈ ਚੀਜ਼ ਨਾ ਹੋਵੇ। ਇਸ ਨੂੰ ਪੁਣਨ ਤੋਂ ਬਾਅਦ ਹੁਣ ਆਪਾਂ ਇਸ ਨੂੰ ਸਾਈਡ ਤੇ ਰੱਖ ਦਾਂਗੇ ਤੇ ਇੱਕ ਬਾਉਲ ਲਵਾਂਗੇ। ਉਸ ਦੇ ਵਿੱਚ ਆਪਾਂ ਇੱਕ ਕੌਲੀ ਆਟੇ ਦੀ ਲਵਾਂਗੇ ਤੇ ਉਸ ਦੇ ਵਿੱਚ ਆਪਣਾ ਇਹ ਗੁੜ ਵਾਲਾ ਮਿੱਠਾ ਘੋਲ ਪਾਵਾਂਗੇ। ਘੋਲ ਇੱਥੇ ਆਪਾਂ ਥੋੜਾ ਥੋੜਾ ਕਰਕੇ ਪਾਵਾਂਗੇ ਤਾਂ ਕਿ ਆਪਣਾ ਮਿਕਸਚਰ ਨਾ ਤਾਂ ਜ਼ਿਆਦਾ ਹੀ ਗਾੜਾ ਰਹੇ ਤੇ ਨਾ ਹੀ ਜ਼ਿਆਦਾ ਪਤਲਾ ਹੋ ਜਾਵੇ। ਇਸ ਨੂੰ ਆਪਾਂ ਸਪੂਨ ਦੀ ਹੈਲਪ ਨਾਲ ਹਿਲਾਵਾਂਗੇ, ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ ਤੇ ਚੈੱਕ ਕਰਾਂਗੇ ਕਿ ਆਪਾਂ ਨੂੰ ਹੋਰ ਨੀਡ ਹੈਗੀ ਆ ਜਾਂ ਨਹੀਂ ਹੈਗੀ। ਇੱਥੇ ਆਪਣਾ ਮਿਕਸਚਰ ਥੋੜਾ ਗਾੜਾ ਸੀਗਾ ਤੇ ਆਪਾਂ ਇਸ ਦੇ ਵਿੱਚ ਥੋੜਾ ਹੋਰ ਪਾ ਲਵਾਂਗੇ ਤੇ ਫਿਰ ਉਸ ਨੂੰ ਇੱਕ ਵਾਰੀ ਸਪੂਨ ਦੀ ਹੈਲਪ ਨਾਲ ਹਿਲਾ ਕੇ ਚੈੱਕ ਕਰਾਂਗੇ। ਆਪਾਂ ਇਸ ਨੂੰ ਬਲੈਂਡਰ ਦੀ ਹੈਲਪ ਨਾਲ ਵੀ ਮਿਕਸ ਕਰ ਸਕਦੇ ਹਾਂ, ਕਿਉਂਕਿ ਆਪਾਂ ਨੇ ਇਹ ਮਿਕਸਚਰ ਬਹੁਤ ਹੀ ਚੰਗੀ ਤਰ੍ਹਾਂ ਨਾਲ ਮਿਕਸ ਕਰਨਾ ਹੈ। ਇਸ ਦੇ ਵਿੱਚ ਆਟੇ ਦੀਆਂ ਗੱਠਾਂ ਨਹੀਂ ਰਹਿਣੀਆਂ ਚਾਹੀਦੀਆਂ। ਚੰਗੀ ਤਰ੍ਹਾਂ ਨਾਲ ਬਲੈਂਡਰ ਦੀ ਹੈਲਪ ਨਾਲ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ। ਦੇਖੋ, ਹੁਣ ਆਪਣਾ ਮਿਕਸਚਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਿਆ ਹੈ। ਇਹਦੀ ਕੰਸਿਸਟੈਂਸੀ ਬਹੁਤ ਹੀ ਵਧੀਆ ਹੋ ਚੁੱਕੀ ਹੈ। ਇਸੇ ਤਰ੍ਹਾਂ ਨਾਲ ਆਪਾਂ ਨੇ ਇਸ ਨੂੰ ਤਿਆਰ ਕਰ ਲੈਣਾ ਹੈ। ਇਸ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਥੋੜਾ ਇਲਾਇਚੀ ਪਾਊਡਰ ਪਾਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ, ਬਟ ਇਸ ਦੇ ਨਾਲ ਇਸ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਥੋੜੀ ਸੌਂਫ ਪਾ ਲਵਾਂਗੇ। ਇਹਨਾਂ ਦੋਨਾਂ ਚੀਜ਼ਾਂ ਦੇ ਨਾਲ ਇਸ ਦਾ ਫਲੇਵਰ ਬਹੁਤ ਹੀ ਵਧੀਆ ਆ ਜਾਂਦਾ ਹੈ। ਫਿਰ ਆਪਾਂ ਇਸ ਨੂੰ ਸਪੂਨ ਦੀ ਹੈਲਪ ਦੇ ਨਾਲ ਇਸ ਦੇ ਵਿੱਚ ਮਿਕਸ ਕਰ ਲਵਾਂਗੇ।
ਦੂਸਰੀ ਤਰਫ ਹੁਣ ਆਪਾਂ ਗੈਸ ਦੇ ਉੱਤੇ ਤਵਾ ਰੱਖਾਂਗੇ, ਉਸ ਨੂੰ ਗਰਮ ਕਰਾਂਗੇ ਤੇ ਇਸ ਦੇ ਉੱਤੇ ਆਪਾਂ ਨੇ ਸਰੋਂ ਦਾ ਤੇਲ ਲਗਾ ਲੈਣਾ ਹੈ ਬ੍ਰਸ਼ ਦੀ ਹੈਲਪ ਨਾਲ। ਇੱਥੇ ਮੈਂ ਸਰੋਂ ਦੇ ਤੇਲ ਨੂੰ ਪਹਿਲਾਂ ਪਕਾ ਲਿਆ ਹੈ, ਆਪਾਂ ਨੇ ਕੱਚਾ ਯੂਜ਼ ਨਹੀਂ ਕਰਨਾ ਹੈ। ਉਸ ਤੋਂ ਬਾਅਦ ਆਪਾਂ ਹੁਣ ਤਵੇ ਦੇ ਉੱਤੇ ਆਪਣੇ ਮਿਕਸਚਰ ਨੂੰ ਪਾ ਲਵਾਂਗੇ ਤੇ ਇਸ ਨੂੰ ਥੋੜਾ ਫੈਲਾ ਲਵਾਂਗੇ। ਇਸ ਤਰ੍ਹਾਂ ਦੇ ਨਾਲ ਇਸ ਨੂੰ ਆਪਾਂ ਸੈੱਟ ਕਰ ਲਵਾਂਗੇ ਸਰਕਲ ਸ਼ੇਪ ਦੇ ਵਿੱਚ। ਗੈਸ ਇੱਥੇ ਆਪਾਂ ਨੇ ਮੀਡੀਅਮ ਹੀ ਰੱਖਣੀ ਹੈ, ਨਾ ਲੋ ਤੇ ਨਾ ਹਾਈ। ਉੱਪਰਲੀ ਸਾਈਡ ਆਪਣੀ ਡਰਾਈ ਹੋਣ ਤੋਂ ਬਾਅਦ ਆਪਾਂ ਨੇ ਉੱਪਰਲੀ ਸਾਈਡ ਵੀ ਇਸ ਤੇ ਆਇਲ ਲਗਾ ਲੈਣਾ ਹੈ ਤੇ ਇਸ ਨੂੰ ਆਪਾਂ ਨੇ ਪਲਟ ਲੈਣਾ ਹੈ। ਪਲਟ ਕੇ ਆਪਾਂ ਨੇ ਦੂਸਰੀ ਸਾਈਡ ਨੂੰ ਵੀ ਚੰਗੀ ਤਰ੍ਹਾਂ ਨਾਲ ਪਕਾਉਣਾ ਹੈ। ਇਸੇ ਤਰ੍ਹਾਂ ਨਾਲ ਆਪਾਂ ਨੇ ਪਲਟ ਕੇ ਦੋਨੋਂ ਹੀ ਸਾਈਡਸ ਨੂੰ ਚੰਗੀ ਤਰ੍ਹਾਂ ਦੇ ਨਾਲ ਹੀ ਪਕਾ ਲੈਣਾ ਹੈ। ਦੋਨੇ ਸਾਈਡਸ ਹੁਣ ਆਪਣੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ। ਹੁਣ ਆਪਾਂ ਇਸ ਨੂੰ ਕੱਢ ਲਵਾਂਗੇ ਤੇ ਇਸੇ ਤਰੀਕੇ ਦੇ ਨਾਲ ਆਪਾਂ ਹੋਰ ਆਪਣੇ ਪੂੜੇ ਬਣਾ ਲਵਾਂਗੇ। ਦੇਖੋ ਵਿਊਅਰਸ, ਆਪਣੇ ਪੂੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ, ਬਹੁਤ ਹੀ ਟੇਸਟੀ ਹੁੰਦੇ ਹਨ। ਤੁਸੀਂ ਵੀ ਇਹਨਾਂ ਨੂੰ ਜ਼ਰੂਰ ਟਰਾਈ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਨਾਲ ਬਣੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀਆਂ ਨਿਊ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।